ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਹੋਏ ਸਾਡੇ ਲੋਕ ਗੀਤਾਂ ਦਾ, ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਪਵਨ ਅੱਜ ਕਿੱਥੇ ਬੈਠੀ ਹੋਈ ਆ ਤੇ ਕਿਹਦੇ ਨਾਲ ਬੈਠੀ ਹੋਈ ਆ। ਸੋ ਆਪਾਂ ਬੈਠੇ ਹੋਏ ਆ ਐਡਮਿੰਟਨ ਦੇ ਵਿੱਚ ਹੀ। ਆਪਾਂ ਬੈਠੇ ਹੋਏ ਆ ਭੈਣ ਸੰਦੀਪ ਦੇ ਨਾਲ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ, ਜਦੋਂ ਤੋਂ ਮੈਂ ਤੇ ਵੀਰਪਾਲ ਨੇ lok geet ਗਾਉਣੇ ਸ਼ੁਰੂ ਕੀਤੇ ਆ, ਤਾਂ ਭੈਣ ਉਦੋਂ ਤੋਂ ਹੀ ਸਾਡੇ lok geet ਸੁਣਦੇ ਆ ਰਹੇ ਆ। ਕਮੈਂਟਾਂ ਦੇ ਜ਼ਰੀਏ ਇੱਕ ਦੋ ਦਿਨ ਪਹਿਲਾਂ ਇਹਨਾਂ ਨਾਲ ਸੰਪਰਕ ਹੋਇਆ ਜੀ, ਤਾਂ ਇਹਨਾਂ ਨੇ ਆਪਦੀ ਇੱਛਾ ਜ਼ਾਹਿਰ ਕੀਤੀ ਕਿ ਪਵਨ ਅਸੀਂ ਮੈਂ ਤੁਹਾਡੇ ਨਾਲ lok geet ਗਾਉਣੇ ਚਾਹੁੰਦੀ ਆ। ਤਾਂ ਅੱਜ ਆਪਾਂ ਭੈਣ ਦੇ ਘਰ ਪਹੁੰਚੇ ਹੋਏ ਆ ਜੀ। ਭੈਣ ਨਾਲ ਗੱਲਾਂ ਬਾਤਾਂ ਵੀ ਕਰਾਂਗੇ, lok geet ਵੀ ਗਾਵਾਂਗੇ। ਸੋ ਸੰਦੀਪ ਭੈਣ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਘਰੇ ਆਉਣ ਤੇ। ਤੁਹਾਡਾ thank you ਬਹੁਤ ਬਹੁਤ, ਤੁਸੀਂ ਸਾਨੂੰ ਮੌਕਾ ਦਿੱਤਾ।
ਧੰਨਵਾਦ।
ਇੰਨੇ ਵਧੀਆ ਕਹਿੰਦੇ ਨੀ ਪ੍ਰਮਾਤਮਾ ਨੇ ਇਹ ਦਰਸ਼ਨ ਮੇਲੇ ਹੀ ਹੁੰਦੇ ਆ ਜੀ।
ਹਾਂਜੀ, ਬਿਲਕੁਲ ਬਿਲਕੁਲ ਭੈਣ, ਜਿੱਥੇ ਪ੍ਰਮਾਤਮਾ ਨੇ ਆਪਣਾ ਸਬੱਬ ਬਣਾਇਆ ਹੁੰਦਾ।
ਹਾਂਜੀ ਹਾਂਜੀ ਤਾਂ ਹਾਂ
lok ਗੀਤਾਂ ਨੇ ਬੜੇ ਸੋਹਣੇ ਸੋਹਣੇ ਸਬੱਬ ਬਣਾਏ ਆ ਜੀ।
ਹਾਂਜੀ।
ਮੇਰੇ ਤੇ ਵੀਰਪਾਲ ਦੇ ਅਸੀਂ ਬਹੁਤ ਚੰਗੇ ਇਨਸਾਨਾਂ ਨੂੰ ਮਿਲੇ ਆ, ਤਾਂ ਅੱਜ ਤੁਹਾਡੇ ਨਾਲ ਪਹਿਲਾਂ ਗੱਲਾਂ ਬਾਤਾਂ ਆਪਾਂ ਕਰਦੇ ਸੀ ਤਾਂ ਬਹੁਤ ਚੰਗਾ ਲੱਗਾ। ਅਹ ਸਭ ਤੋਂ ਪਹਿਲਾਂ ਭੈਣ ਇਹ ਦੱਸੋ ਕਿ ਤੁਸੀਂ ਸਾਨੂੰ ਕਦੋਂ ਤੋਂ ਸੁਣਦੇ ਆ ਰਹੇ ਹੋ?
ਮੈਂ ਤਾਂ ਪਵਨ ਬਹੁਤ ਦੇਰ ਤੋਂ ਸੁਣਦੀ ਹਾਂ ਤੁਹਾਨੂੰ, ਜਦੋਂ ਤੁਸੀਂ ਸ਼ੁਰੂ ਹੀ ਕੀਤੇ ਸੀ ਅਜੇ, ਜਦੋਂ ਵੀਰਪਾਲ ਦਾ ਵੀ ਅਜੇ ਵਿਆਹ ਨਹੀਂ ਸੀ ਹੋਇਆ, ਉਹ ਤੋਂ ਵੀ ਪਹਿਲਾਂ ਦੀ ਮੈਂ ਸੁਣਦੀ ਹਾਂ ਤੁਹਾਨੂੰ।
<laughs> ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਅਹ ਬਹੁਤ ਚੰਗਾ ਲੱਗਾ ਭੈਣੇ ਇਹ ਗੱਲ ਸੁਣ ਕੇ। ਤਾਂ ਅਹ ਤੁਸੀਂ ਇਹ ਦੱਸੋ ਕਿ ਜਦੋਂ ਇਹ lok geet ਤੁਸੀਂ ਸੁਣਦੇ ਆ ਹਨਾ, ਕਿਉਂਕਿ ਮੇਰਾ ਤੇ ਵੀਰਪਾਲ ਦਾ ਇਹੀ ਮਕਸਦ ਰਿਹਾ ਕਿ lok geet, ਇਹ lok geet ਤਾਂ ਘਰ ਘਰ ਦੇ ਵਿੱਚ ਗੂੰਜਣ ਹਨਾ, ਆਪਣੀਆਂ ਬਜ਼ੁਰਗ ਮਾਤਾਵਾਂ ਤੱਕ ਹੀ ਨਾ ਰਹਿਣ, ਕਿਉਂਕਿ ਇਹ ਆਪਣਾ ਬਹੁਤ ਹੀ ਅਮੀਰ ਵਿਰਸਾ ਹੈ ਤੇ ਇਹ ਸਾਰੇ ਲੋਕਾਂ ਤੱਕ ਪਹੁੰਚੇ, ਇਹਨੂੰ ਸਾਂਭਣ ਦੀ ਲੋੜ ਆ।
ਹਾਂਜੀ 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 ਹਾਂਜੀ, ਇਹ ਸਾਂਭਣ ਦੀ ਲੋੜ ਆ ਬਸ, ਦੀ ਲੋੜ ਹੈ।
ਹਾਂਜੀ, ਤਾਂ ਮੈਨੂੰ ਲੱਗਦਾ ਕਿ ਅੱਜ ਤੁਹਾਨੂੰ ਮਿਲ ਕੇ ਇਹ ਲੱਗਾ ਕਿ ਨਹੀਂ ਔਖਾ ਹੈਗਾ, ਵਿਰਸਾ ਸਾਂਭਿਆ ਜਾਣਾ ਏ।
ਹਾਂਜੀ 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 ਹਾਂ।
ਹਾਂਜੀ, ਤਾਂ ਹੋਰ ਦੱਸੋ ਜੀ, ਕੀ ਮਹਿਸੂਸ ਕਰਦੇ ਸੀ ਫਿਰ ਜਦੋਂ ਸਾਡੇ lok ਗੀਤਾਂ ਨੂੰ ਤੁਸੀਂ ਸੁਣਦੇ ਸੀ ਹਨਾ?
ਮੈਂ ਤਾਂ ਜੀ ਬਸ ਪੁੱਛੋ ਨਾ, ਜਿਵੇਂ ਕਹਿੰਦੇ ਨੀ ਜਦੋਂ ਤੁਸੀਂ lok geet ਸੁਣਦੇ ਹੋ, ਉਹਨਾਂ 'ਚ ਤੁਹਾਨੂੰ ਬਹੁਤ ਚੀਜ਼ਾਂ, ਤੁਹਾਡੇ ਆਲਾ ਦੁਆਲਾ, ਤੁਹਾਡੀਆਂ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਇੱਕ ਕਹਿੰਦੇ ਨੀ ਸੋਹਣਾ ਸੋਹਣਾ ਤੁਹਾਨੂੰ ਵਧੀਆ ਐਨਰਜੀ ਮਿਲਦੀ ਆ, ਗੀਤਾਂ ਨੂੰ ਮਿਲਦੀ ਆ, ਹਨਾ।
ਹਾਂਜੀ, ਮਿਲਦੀ ਹੈ। ਹਾਂਜੀ
ਤੇ ਪਰ ਮੈਂ ਤਾਂ ਤੁਹਾਡੇ ਨਾਲ ਹੀ ਲਗਾ ਵੀ ਲੈਂਦੀ ਸੀ।
ਹਾਂਜੀ, ਉਹ ਮੈਂ ਸੁਣ ਲਿਆ ਪਹਿਲਾਂ ਕਿ ਤੁਸੀਂ ਤਾਂ ਬਹੁਤ ਸੋਹਣੇ lok geet ਆਪ ਵੀ ਗਾਉਂਦੇ ਆ ਹਨਾ।
ਹਾਂ ਹਾਂ ਹਾਂਜੀ, ਮੈਂ ਤੁਹਾਡੇ ਨਾਲ ਹੀ ਗਾ ਲੈਂਦੀ ਸੀ, ਕਿਉਂਕਿ ਇੱਥੇ ਇਹ ਚੀਜ਼ਾਂ ਨਾ ਅਲੋਪ ਹੁੰਦੀਆਂ ਜਾਂਦੀਆਂ ਨੇ ਵੀਰਪਾਲ, ਆਪਣੇ ਸੌਰੀ ਪਵਨ।
ਹਾਂਜੀ, ਨਹੀਂ ਕੋਈ ਗੱਲ ਨਹੀਂ ਜੀ।
ਹਾਂ, ਤੇ ਇਹ ਪਤਾ ਕੀ ਹੈ, ਜਿੱਦਾਂ ਹੁਣ ਲੋਕੀ ਸਾਰੇ ਡੀਜੇ ਤੱਕ ਹੀ, ਮਿਊਜ਼ਿਕ ਤੱਕ ਹੀ ਰਹਿ ਗਏ ਨੇ।
ਹਾਂਜੀ ਹਾਂਜੀ ਹਾਂਜੀ
ਇਹਨਾਂ ਲੋਕਾਂ ਤੋਂ ਲੋਕੀ ਪਿੱਛੇ ਹਟਦੇ, ਇਹਨਾਂ ਚੀਜ਼ਾਂ ਨੂੰ ਅੱਗੇ ਲਿਆਉਣ ਦੀ ਲੋੜ ਆ।
ਹਾਂਜੀ, ਬਿਲਕੁਲ ਜੀ।
ਹਾਂਜੀ,
ਜਿਵੇਂ ਆਪਾਂ ਇਹਨਾਂ lok ਗੀਤਾਂ ਨੂੰ ਗਾਉਂਦੇ ਆ ਤਾਂ ਅਹ, ਇੱਕ ਅਜੀਬ ਜੀ ਆਪਾਂ ਨੂੰ ਖੁਸ਼ੀ ਮਿਲਦੀ ਹੈ ਹਨਾ।
ਖੁਸ਼ੀ ਮਿਲਦੀ ਆ, ਹਾਂ।
ਆਪਾਂ ਜੇ ਇਕੱਲੇ ਵੀ ਗਾਉਂਦੇ ਆ ਤਾਂ ਆਪਾਂ ਬਹੁਤ ਫਰੈਸ਼ ਫੀਲ ਕਰਦੇ ਆ, ਹਨਾ?
ਇਕੱਲੇ ਵੀ, ਹਾਂਜੀ। ਫਰੈਸ਼। ਮੈਂ ਤਾਂ ਜਦੋਂ ਕੰਮ ਕਰਦੀ, ਮੈਂ ਤਾਂ ਉਦੋਂ ਵੀ ਗਾ ਲੈਂਦੀ ਹਾਂ।
ਹਾਂਜੀ।
ਹਾਂ, ਤੁਹਾਨੂੰ ਕੰਮ ਕਰਦੇ ਵੀ ਪਤਾ ਵੀ ਨਹੀਂ ਲੱਗਦਾ ਜਦੋਂ ਤੁਸੀਂ ਕੰਮ ਕਰ ਲੈਂਦੇ ਹੋ, ਤੁਹਾਡਾ ਅੰਦਰ ਜਿੱਦਾਂ ਤੁਹਾਡੀ ਆਤਮਾ ਖੁਸ਼ ਹੁੰਦੀ ਹੈ ਨਾ ਚੀਜ਼ਾਂ ਨਾਲ।
ਹਾਂਜੀ ਬਿਲਕੁਲ ਜੀ। ਪਹਿਲਾਂ ਵੀ ਜਿਵੇਂ ਬਹੁਤ ਭੈਣਾਂ ਨਾਲ ਗੱਲਬਾਤ ਹੁੰਦੀ ਸੀ, ਤਾਂ ਇੱਥੇ ਜਿਹੜੇ ਅਹ, ਪ੍ਰਦੇਸਾਂ ਦੇ ਵਿੱਚ ਰਹਿੰਦੇ ਆ, ਤਾਂ ਉਹਨਾਂ ਨੇ ਕਹਿਣਾ ਕਿ ਭੈਣ, ਜਦੋਂ ਆ ਕੇ ਅਸੀਂ ਰਸੋਈ ਦਾ ਕੰਮ ਕਰਦੇ ਆ ਤਾਂ ਅਸੀਂ ਤੁਹਾਡੇ lok geet ਗਾ ਲੈਂਦੇ ਆ, ਹਨਾ?
ਹਮ, ਹਾਂ,
ਉਹਦੇ ਨਾਲ ਕੀ ਆ, ਸਾਡੀ ਜਿਹੜੀ ਸਾਰੀ ਥਕਾਵਟ ਆ ਉਹ ਦੂਰ ਹੋ ਜਾਂਦੀ ਆ।
ਥਕਾਵਟ ਲੈ ਜਾਂਦੀ ਆ, ਸਹੀ ਗੱਲ ਆ।
ਹਾਂਜੀ, ਜਿਵੇਂ ਤੁਸੀਂ ਵੀ ਮੇਰੇ ਕੋਲ ਜ਼ਿਕਰ ਕੀਤਾ, ਭੈਣ ਨੇ ਦੱਸਿਆ ਵੀ ਜਦੋਂ ਇਹ ਕੰਮ ਤੇ ਜਾਂਦੇ ਆ ਤਾਂ ਇਹ ਕਹਿੰਦੇ ਵੀ ਗੱਡੀ 'ਚ ਤੁਹਾਡੇ lok geet ਹੀ ਲੱਗੇ ਹੁੰਦੇ ਆ, ਮੈਂ ਉਹ ਸੁਣਦੀ ਆ।
ਹਾਂ, ਮੈਂ ਤਾਂ ਉਹੀ ਸੁਣਦੀ ਆ। ਮੈਂ ਤਾਂ ਸਵੇਰੇ ਪਹਿਲਾਂ ਗੱਡੀ 'ਚ ਉਹ ਲਾ ਕੇ, ਕੋਈ ਨਵੀਂ ਆਈ ਆ ਰੀਲ, ਉਹ ਲਾ ਕੇ ਤੇ ਆਪਣਾ ਨਾਲ ਦੀ ਨਾਲ ਬੰਦਾ ਗਾਉਂਦਾ, ਨਾਲੇ ਤੁਸੀਂ ਫਰੈਸ਼ ਫੀਲ ਕਰਦੇ ਹੋ, ਨਾਲੇ ਤੁਹਾਨੂੰ ਮਨ ਨੂੰ ਇੱਕ ਖੁਸ਼ੀ ਮਿਲਦੀ ਆ, ਤੁਹਾਡੇ ਇਹ ਚੀਜ਼ਾਂ ਮਿਲਦੇ।
ਖੁਸ਼ੀ ਮਿਲਦੀ ਹੈ।
ਹਾਂ।
ਹਾਂਜੀ ਬਿਲਕੁਲ ਜੀ।
ਹੂੰ
ਅਹ lok geet ਬਹੁਤ ਆਪਣਾ ਅਮੁੱਲ ਇੱਕ ਸਰਮਾਇਆ ਹੈਗਾ ਅਹ ਜਿਹਨੂੰ ਸਾਂਭਣ ਦੀ ਲੋੜ ਆ।
ਹੂੰ
ਤਾਂ ਇਹੀ ਆਪਾਂ ਉਦਮ ਆ ਜਿਹੜਾ ਕੀਤਾ ਹੋਇਆ ਮੈਂ ਤੇ ਵੀਰਪਾਲ ਨੇ ਕਿ ਇਹਨਾਂ lok geeਤਾਂ ਨੂੰ ਵੱਧ ਤੋਂ ਵੱਧ ਸਾਂਭਿਆ ਜਾ ਸਕੇ। ਅਹ ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਜੀ। ਭੈਣ ਪਹਿਲੀ, ਮੈਂ ਇਹਨਾਂ ਨਾਲ ਗੱਲ ਕਰਦੀ ਸੀ ਕਿ ਤੁਸੀਂ ਪਹਿਲੇ ਆ ਜਿਨ੍ਹਾਂ ਦੇ ਘਰ ਮੈਂ ਆਈ ਆ ਤਾਂ ਆਪਾਂ lok geet ਗਾਉਣੇ ਆ, ਕਿਉਂਕਿ ਇੱਥੇ ਤੀਆਂ ਦੇ ਮੇਲੇ ਹੁੰਦੇ ਆ, ਕਾਫੀ ਜਾਂਦੇ ਰਹੀਦਾ ਏ, ਉੱਥੇ ਬਹੁਤ ਭੈਣਾਂ ਮਿਲਦੀਆਂ।
ਹਾਂ,
ਤਾਂ ਹੁਣ ਚੈਨਲ ਸ਼ੁਰੂ ਕੀਤਾ, ਸਾਰੇ ਬਹੁਤ ਖੁਸ਼ ਆ ਕਿ ਚਲੋ।
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਜਦੋਂ ਮੈਂ ਤੇਰਾ ਚੈਨਲ ਬਣਿਆ ਦੇਖਿਆ।
<laughs> ਠੀਕ ਹੈ ਜੀ।
ਮੈਂ ਕਿਹਾ ਸ਼ੁਕਰ ਆ ਵੀ ਇੱਕ ਕੰਟੈਕਟ, ਵੀ ਜਿਵੇਂ ਨਾ ਬੰਦੇ ਨੂੰ ਮਿਲਣ ਦਾ ਇੱਕ ਜ਼ਰੀਆ ਮਿਲ ਜਾਂਦਾ, ਜ਼ਰੀਆ ਮਿਲ, ਭਾਵੇਂ ਤੁਸੀਂ ਇਹ ਕਹਿੰਦੇ ਕੰਧ ਓਹਲੇ ਪ੍ਰਦੇਸ ਆ, ਜਿਵੇਂ ਹੁਣ ਭਾਵੇਂ ਆਪਾਂ ਨੇੜੇ ਹੀ ਸੀਗੇ, ਪਰ ਆਪਾਂ ਬਹੁਤ ਦੂਰ ਸੀ ਇੱਕ ਸਾਲ ਤੋਂ, ਜਿੰਨੀ ਦੇਰ ਕੋਈ ਆਪਣਾ ਇਹ ਮਿਲਦੇ ਨਹੀਂ ਹੈਗੇ।
ਜਰੀਆ ਮਿਲ ਜਾਂਦਾ ਹੈ, ਹਾਂਜੀ। ਬਿਲਕੁਲ ਜੀ। ਹਾਂਜੀ, ਦੂਰ ਸੀ ਬਿਲਕੁਲ। ਆਪਾਂ ਮਿਲਦੇ ਨਹੀਂ ਇੱਕ ਦੂਜੇ, ਗੱਲਬਾਤ ਨਹੀਂ ਹੁੰਦੀ।
ਹਾਂ, ਹਾਂਜੀ,
ਹਾਂਜੀ, ਕਿਉਂਕਿ ਇਸ ਚੈਨਲ ਦੇ ਜਰੀਏ ਹੁਣ ਜਿੱਦਾਂ ਤੁਹਾਡਾ ਸਬੱਬ ਬਣਿਆ ਹਨਾ, ਵੀ ਸਾਨੂੰ ਸੁਣਨ ਦੇ ਨਾਲ ਨਾਲ ਤੁਹਾਨੂੰ ਵੀ ਸੁਣਨਗੇ ਆਪਣੇ ਜਿਹੜੇ ਸਰੋਤੇ ਆ ਹਨਾ, ਉਹਨਾਂ ਨੂੰ ਪਤਾ ਲੱਗੂਗਾ ਕਿ ਇੱਥੇ ਆਪਣੀਆਂ ਕਿੰਨੀਆਂ ਭੈਣਾਂ ਹੈਗੀਆਂ ਜਿਨ੍ਹਾਂ ਦੇ ਅੰਦਰ lok geet ਵਸੇ ਹੋਏ ਆ ਹਨਾ, ਜਿਨ੍ਹਾਂ ਦਾ ਦਿਲ ਕਰਦਾ ਕਿ ਇਹਨਾਂ lok geeਤਾਂ ਨੂੰ ਗਾਈਏ।
ਇਹ ਆ। ਹਾਂ, ਹਾਂਜੀ ਹਾਂਜੀ,
ਤਾਂ ਹੁਣ ਇਸ ਤੋਂ ਬਾਅਦ ਜੀ ਪਿਆਰੇ ਪਿਆਰੇ ਜੇ lok geet ਤੁਹਾਨੂੰ ਸੁਣਾਵਾਂਗੇ। ਇਸ ਵੀਡੀਓ ਨੂੰ ਤੁਸੀਂ ਪਸੰਦ ਕੀਤਾ ਕਮੈਂਟ ਜ਼ਰੂਰ ਕਰਿਓ ਜੀ। ਇਹ ਆਪਣੀ ਭੈਣ ਦੇ ਨਾਲ ਇੱਕ ਛੋਟੀ ਜਿਹੀ ਮੁਲਾਕਾਤ ਦੀ ਵੀਡੀਓ ਹੈ। ਇਸ ਤੋਂ ਅੱਗੇ ਹੁਣ lok geeਤਾਂ ਦੇ ਵੀਡੀਓ, ਬੋਲੀਆਂ ਦੇ ਵੀਡੀਓ ਜਿਹੜੀਆਂ ਆਪਾਂ ਭੈਣ ਦੇ ਨਾਲ ਬਣਾਵਾਂਗੇ। ਵਧੀਆ ਵਧੀਆ ਕਮੈਂਟ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।